ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਧੂੜਕੋਟ। ਧੂੜਕੋਟ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਦਾ ਬਾਈ ਦਾ ਕੰਮ ਆ ਤੇ ਕੌਰਾ ਬਾਈ ਦਾ ਨਾਮ ਆ। ਅੱਜ ਜਾਨਵਰ ਤੁਹਾਨੂੰ ਦੋਵੇਂ ਗਾਵਾਂ ਵਿਖਾਉਣੀਆਂ ਵਾ ਮਿੱਤਰੋ। ਇੱਕ ਸੂਈ ਸਵਾਈ ਵੈੜ, ਸਿੰਗ ਜ਼ਰੂਰ ਆ ਪਰ ਬਰੀਕੀ ਵੱਲੋਂ ਬੜੀ ਕਮਾਲ ਆ, ਤੇ ਇੱਕ ਮਿੱਤਰੋ ਜਰਸੀ ਨਸਲ ਦੇ ਵਿੱਚ ਪੈਂਦੀ ਗਾਂ ਵਿਖਾਉਣੀ ਆ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਜੀ?
ਹੈਂ, ਠੀਕ ਠਾਕ ਹੈ।
ਚਲੋ ਸ਼ੁਕਰ। ਪਹਿਲਾਂ ਵਾਲੇ ਵੀ ਅੱਗੇ ਜਾਨਵਰ ਤਿੰਨੇ ਫਿਰ?
ਹਾਂ, ਹਾਂਜੀ ਵੇ।
ਠੀਕ ਹੈ ਜੀ। ਤੇ ਅੱਜ ਆਪਾਂ ਦੋ ਜਾਨਵਰ ਦਿਖਾਉਣੇ ਆ ਹਨਾ ਜੀ?
ਹਾਂਜੀ।
ਆਹ ਗਾਂ ਲਾਲ ਆ, ਫਿਰ ਇਹਦੀ ਕੀ ਡਿਟੇਲ ਆ ਬਾਈ?
ਇਹਦਾ ਆਪਾਂ 60,000 ਮੰਨ ਲਾ ਲੈਣਾ ਹੈ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਇਹਨੂੰ?
ਹਾਂ ਹਾਂ, 4 ਕੁ ਦਿਨ ਲਊਗੀ ਇਹ।
ਸੂਣ ਵਾਲੀ ਆ ਹਜੇ? 4 ਕੁ ਦਿਨ ਲਊਗੀ। ਠੀਕ ਹੈ ਜੀ।
ਹਾਂਜੀ।
ਸੂਆ ਕਿੰਨਵਾਂ ਹੋਊਗੀ ਇਹ ਜੀ?
ਸੂਆ ਇਹ ਮੰਨ ਲਾ ਮਾਲਕਾਂ ਨੇ ਦੂਜਾ ਕਿਹਾ, ਆਪਾਂ ਤੀਜਾ ਮੰਨ ਲਿਆ ਅਗਲਾ ਭਲਾ।
ਠੀਕ ਹੈ, ਠੀਕ ਹੈ। ਹਾਂ, ਇੰਨਾ ਕੋਈ ਹੋਊਗੀ ਬਾਲੀ ਤਰੀਆਂ ਦੀ। ਤੇ ਉਹ ਠੰਡੀ ਠੰਡੀ ਆ ਜੀ ਉਂਝ?
ਹਾਂਜੀ। ਹਾਂ, ਪੂਰੀ ਠੰਡੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂ ਹਾਂ, ਲੈ ਜੂਗੀ।
ਤੇ ਦਿਨ ਹਜੇ 5-4 ਲੈ ਜੂਗੀ ਹੈ ਜੀ? ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ, ਓਕੇ। ਲੈ ਮਿੱਤਰੋ ਲੇਵੇ ਭਾਂਡੇ ਵਾਲੀ, ਤੋਰੇ ਮਾੜੇ ਕੱਢਿਓ ਬਾਹਰ ਨੂੰ, ਤੋਰੇ ਖੋਲਿਓ ਇਹਨੂੰ ਮਾੜਾ ਜਿਹਾ। ਲੈ ਮਿੱਤਰੋ ਜਰਸੀ ਨਸਲ ਦੇ ਵਿੱਚ ਪੈਂਦੀ ਆ ਇਹ, ਕੋਈ ਮੰਨ ਲਓ ਪੰਜਾਬ ਵਾਲੀ ਕਹਿ ਲਓ ਜਾਂ ਕ੍ਰੋਸ ਕਹਿ ਲਓ, ਤੁਹਾਡੇ ਤੇ ਡਿਪੈਂਡ ਆ, ਪਰ ਚੀਜ਼ ਚੰਗੀ ਆ। ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ, ਦੁੱਧ ਪੀਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ, ਕਿਉਂਕਿ ਥਣ ਲੇਵੇ ਦੀ ਕੁਆਲਿਟੀ ਵੱਲੋਂ ਜ਼ਬਰਦਸਤ ਆ ਮਿੱਤਰੋ, ਦੇਖ ਸਕਦੇ ਆ ਤੁਸੀਂ। ਦੇਖ ਲੈ ਜਾਓ, ਕੋਈ ਨਹੀਂ, ਓਕੇ।
ਚੱਕ ਕੇ ਪਰੇ ਨੂੰ ਧੱਕ ਯਾਰ।
ਦੇਖ ਸਕਦੇ ਹੋ ਤੁਸੀਂ, ਮੋੜ ਲਿਓ ਜੀ ਬਸ, ਕੋਈ ਨਹੀਂ। ਲੇਵਾ ਲੂਵਾ ਹਜੇ ਵੀ ਤਿਆਰ ਹੋਰ ਕਰ ਜੂਗੀ ਬਈ, ਹਜੇ 5-4 ਦਿਨਾਂ ਦੇ ਸੋਹਣੀ ਤਿਆਰੀ ਕਰ ਦੇਣੀ ਹੈ।
ਹਾਂ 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 ਹਾਂ, ਪੂਰੀ ਤਿਆਰੀ ਕਰ ਲੈਣੀ ਜੀ।
60,000 ਚ ਮਾਣ ਤਾਣ ਹੋ ਜਾਊਗਾ ਜੀ?
ਹਾਂ ਹਾਂ ਹਾਂ, ਕਰ ਦਿਆਂਗੇ, ਛੋਟ ਹੀ ਹੋਊਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੀ ਮਿੱਤਰੋ ਛੋਟ ਛੱਪਾ ਹੀ ਹੋਣਾ ਵਾ 60,000 ਦੇ ਵਿੱਚੋਂ, ਕਿਉਂਕਿ ਰੇਟ ਦੇਣ ਲੈਣ ਵਾਲਾ ਵਾ।
ਹਾਂ ਹਾਂ, ਦੇਣ ਲੈਣਾ
ਆਹ ਵੇਖ ਸਕਦੇ ਆ ਮਿੱਤਰੋ। ਲੈ ਬਹੁਤ ਲੇਵਾ ਨਜ਼ਦੀਕ ਦੀ ਜ਼ਰੂਰ ਫੋਟਾਂ ਜ਼ਰੂਰ ਹੈਗੀਆਂ ਨਿੱਕੀਆਂ ਨਿੱਕੀਆਂ ਪੋਟੇ ਪੋਟੇ ਜਿੱਡੀਆਂ, ਉਹ ਕੋਈ ਮੰਨ ਲਾ ਇੱਕ ਆਮ ਆ ਜਾਂਦੀਆਂ HF jersey ਦੇ ਵਿੱਚ, ਕਿਉਂਕਿ ਇਹ ਜਿਹੜੀ ਮਤਲਬ ਕ੍ਰੋਸ ਪੈਂਦਾ ਜਦੋਂ ਉਦੋਂ ਆਮ ਹੀ ਆ ਜਾਂਦੀਆਂ ਮਿੱਤਰੋ ਦੀ ਚੀਜ਼ਾਂ।
ਚੱਲਦੀਆਂ ਨਹੀਂ ਜੀ।
ਤੇ ਆਹ ਬਈ ਸਿੰਗਾਂ ਵਾਲੀ ਬਾਰੇ ਦੱਸੀ, ਥਣੋਂ ਥੱਲੋਂ ਬੜੀ ਜ਼ਬਰਦਸਤ ਆ ਯਾਰ ਹਨਾ।
ਹਾਂ ਹਾਂ ਹਾਂ,
ਪਹਿਲਾਂ ਨਹੀਂ ਆ ਕਿ ਦੂਜੇ ਸੂਏ ਬਈ?
ਇਹ ਵੀ ਮੰਨ ਲਾ ਹੈ ਤਾਂ ਦੂਜੇ ਸੂਏ ਹੀ ਆ, ਭਲਾ ਇਹਨੂੰ ਤੀਜੇ ਮੰਨ ਲਿਆ ਅਗਲਾ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ 3 ਦਿਨ ਹੋ ਗਏ ਸੂਈ ਨੂੰ।
ਕਿੰਨੇ ਦੁੱਧ ਤੇ ਚੱਲਦੀ ਤਿੰਨਾਂ ਦਿਨਾਂ ਦੀ ਸੂਈ?
ਇਹ ਮੰਨ ਲਾ 10.5 11 ਲੀਟਰ ਬੌਲਾ ਆਇਆ ਜੇ ਥੱਲੇ।
ਦੋਵਾਂ ਡੰਗਾਂ ਦਾ ਹੈ ਜੀ।
ਹਾਂਜੀ।
ਮਗਰ ਬੱਚਾ ਆ ਗਿਆ ਵੱਛੀ?
ਨਹੀਂ, ਮਗਰ ਵੱਛੀ ਹੈ, ਵੱਛੀ ਬਹੁਤ ਸੋਹਣੀ ਹੈ।
ਵੱਛੀ, ਵੱਛੀ ਵੀ ਬਹੁਤ ਸੋਹਣੀ ਹੈ ਹਨਾ। ਠੀਕ ਹੈ ਬਾਈ। ਤੇ ਠੰਡੀ ਆ ਚੋਣ ਚਾਣ ਨੂੰ ਜੀ?
ਹਾਂ, ਪੂਰੀ ਠੰਡੀ।
ਠੀਕ ਹੈ। ਲੈ ਮਿੱਤਰੋ ਦੇਖ ਸਕਦੇ ਆ।
ਹਾਂ,
ਲੈ ਜਾਓ ਮਾੜੇ ਤੋਰਿਓ ਇਹਨੂੰ ਵੀ, ਕੱਢਿਓ ਬਾਹਰ ਨੂੰ। ਇਹਦਾ ਰੇਟ ਵੀ, ਰੇਟ ਦੱਸ ਦਿਓ ਪਹਿਲਾਂ ਇਹਦਾ ਜੀ।
ਰੇਟ ਇਹਦਾ 70,000।
70,000 ਮਾਨਤਾਨ ਵਿੱਚੋਂ ਹੋ ਜੂਗਾ ਜੀ?
ਹਾਂਜੀ, ਹੋ ਜੂਗਾ।
ਠੀਕ ਹੈ ਬਾਈ। ਲੈ ਮਿੱਤਰੋ ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਪਹਿਲਾ ਮੰਨ ਲਿਓ, ਤੁਹਾਡੇ ਤੇ ਡਿਪੈਂਡ ਆ, ਪਰ ਦੂਜਾ ਸੂਆ ਹੀ ਵਹਿੜ ਆ। ਮੁੱਠੀ ਭਰ ਸਿੰਗ ਜ਼ਰੂਰ ਹੈਗੇ ਆ, ਪਰ ਮੰਨ ਲਓ ਦੁੱਧ ਪੀਣ ਵਾਲੇ ਲਈ ਚੀਜ਼ ਪੂਰੀ ਟੌਪ ਆ, ਕਿਉਂਕਿ ਪਲੀ ਸੰਭੀ ਵਜਨ ਵਾਲੀ ਗਾਂ, ਜਾਣ ਵਾਲੀ, ਲਹੂ ਪਾਣੀ ਵਾਲੀ, ਦੇਖ ਸਕਦੇ ਆ ਤੁਸੀਂ ਮਿੱਤਰੋ।
ਬੰਨ੍ਹਦਾ ਬਾਈ ਘੁੱਟ ਗਿਆ ਪੂਰੀਆਂ, ਇਹ ਨੀਗਾ ਖੋਲ ਤਾਂ ਨਹੀਂ ਜਾਂਦੇ ਹਨਾ।
ਹੈਂ?
ਉਹਨੂੰ ਗੇਟ ਵਾਲੇ ਪਾਸੇ ਨੂੰ ਲੈ ਜਾਓ ਅੰਦਰ ਨੂੰ। ਨਹੀਂ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਨਹੀਂ ਠੀਕ ਹੈ ਜੀ, ਲੈ ਜਾਓ, ਲੈ ਜਾਓ। ਲੇਵਾ ਲੂਵਾ ਬੜਾ ਜ਼ਬਰਦਸਤ ਆ ਵੱਛੀ ਥੱਲੇ ਹਨਾ। ਲਿਓ। ਦੁੱਧ ਦੇ ਦੂਗੀ 17-18 ਕਿਲੋ ਹਨਾ ਬਾਈ?
ਹੂੰ। ਉਵੇਂ ਪੂਰੀ ਠੰਡੀ ਐ, ਮਾਰਦੇ ਨਹੀਂ ਗੀ।
ਚੱਲ ਪੀ ਨਾ ਜਦੋਂ ਖਾ ਪੀ ਕੇ ਦੁੱਧ। ਉਹਦੇ ਠੰਡੀ ਆ, ਕੋਈ ਸ਼ੱਕ ਨਹੀਂ।
ਹੂੰ।
ਲੈ ਜਾਓ ਬਸ। ਚੋਣ ਚਾਣ ਚੰਗਾ ਲੱਗਾ ਹੋਊਗਾ ਇਹਨੂੰ ਹਨਾ।
ਹਾਂ, ਪੂਰਾ ਵਧੀਆ ਚੋਣ। ਹਾਂ ਹਾਂ, ਪੋਲੀ ਬਹੁਤ ਆ ਚੋਣ ਚ।
ਨਹੀਂ, ਗਾਂ ਨੂੰ ਥਣ ਹੀ ਚੰਗਾ ਲੱਗਾ ਹੋਇਆ।
ਹੂੰ।
ਦੇਣ ਲੈਣ ਜਿਹੜਾ ਰੇਟ ਨਾ ਦੱਸ ਦਈਏ ਬਾਈ ਇਹਦਾ ਰੇਟ
ਦੇਣ ਲੈਣ ਵਾਲਾ ਦੱਸ ਦਿਓ।
ਕਿੰਨੇ ਕੁ ਦਾ ਦੱਸ ਦਈਏ? ਹਾਂ ਨਾ ਘਾਟੇ ਵਾਟੇ।
ਕਾਟੇ ਬਾਟੇ ਫਿਰ 65 ਕਰ ਲਾ।
ਠੀਕ ਹੈ ਜੀ। ਲੈ ਮਿੱਤਰੋ, 65,000 ਦੇ ਵਿੱਚ ਮਿਲੂਗੀ, ਕਿਉਂਕਿ ਸਿੰਗਾ ਮੁੱਠੀ ਭਰ ਬਾਈ, ਔਰ ਬਾਕੀ ਗਾਂ ਪੂਰੀ ਟਿਕਾਣੇ ਦੀ ਆ। ਜੇ ਤੁਸੀਂ ਇਹਦੇ ਲੇਵੇ ਵਾਲੇ ਪੱਖ ਨੂੰ ਜਾਂਦੇ, ਅਡਰ ਦੀ ਕੁਆਲਿਟੀ ਪੂਰੀ ਜ਼ਬਰਦਸਤ ਲੱਗੀ ਹੋਈ ਆ, ਕਿਉਂਕਿ ਕਹਿਣ ਵਾਲੀ ਗੱਲ ਨਹੀਂ ਕਿ ਵੱਛੀ ਨੂੰ ਕੋਈ ਖੁਰਾਕ ਵਾਲਾ, ਕੋਈ ਸਾਂਭਣ ਵਾਲਾ ਹੋਵੇ, ਦੁੱਧ ਚੋਣ ਵਾਲਾ ਹੋਵੇ ਸਹੀ, ਵੱਛੀ ਦੁੱਧ 20 ਕਿਲੋ ਵੀ ਦੇ ਦੂਗੀ, ਕਿਉਂਕਿ ਚੋਣ ਵਾਲੇ ਤੇ ਵੀ ਦਮ ਚਾਹੀਦਾ, ਵੱਛੀ ਜੇ ਦਮ ਫੇਰ ਬਣਨਾ ਮਿੱਤਰੋ। ਤੇ ਆ ਇਧਰੋਂ ਜਰਸੀ ਦਾ ਕ੍ਰੋਸ ਆ ਗਿਆ। ਦੋ ਗਾਈਆਂ ਸੀ ਬਾਈ ਹੁਣਾਂ ਦੇ ਕੋਲੇ, ਦੋਵੀਆਂ ਠੰਡੀ ਸੀਲ ਵਾਲੇ ਪੱਖ ਤੋਂ, ਇੱਕ ਟਰੈਕਟਰ ਹਨਾ ਜੀ।
ਹਾਂਜੀ।
ਇਹ ਸੋਨਾਲੀਕਾ 700 DI ਕਿ DC?
ਹਾਂਜੀ, 750 DI।
ਇਹ DC ਲੱਗਦਾ ਬਾਈ। ਠੀਕ ਆ ਬਾਈ, DI ਵੀ ਮੇਰਾ ਤਿਆਰੀ। ਤੇ ਕਿੰਨੇ ਕੁ, ਕਿਹੜਾ ਮਾਡਲ ਆ ਬਾਈ ਇਹ? ਦੋ ਮਾਡਲ ਆ, ਪੰਜਾਬ ਹੀ ਨੰਬਰ ਆ ਹਨਾ ਵੀਰੇ?
2000 ਇਹ। ਦੋ ਮਾਡਲ ਆਏ।
ਠੀਕ ਆ ਬਾਈ। ਤੇ ਚੋਣ ਚਲਾਈ ਚਲੂਈ ਚ ਓਕੇ ਆ ਬਾਈ?
ਐ ਚਲਾਈ ਚ ਕੋਈ ਵੀ 1 ਰੁਪਈਆ ਨਹੀਂ ਉੱਤੇ ਲੱਗਦਾਗਾ, ਟਾਇਰ ਚਾਰੇ ਨਵੇਂ ਆ।
ਠੀਕ ਹੈ ਜੀ।
ਹਾਂ, ਸਾਰਾ ਕੁਛ ਹੀ ਮੰਨ ਲਓ ਉੱਤੇ 50,000 ਦਾ ਤਾਂ ਮੇਰਾ ਉੱਪਰਲਾ ਸਮਾਨ ਹੀ ਹੈ।
ਹਾਂ ਵੀ ਮਾੜਾ ਮੋਡੀਫਾਈ ਕਰਵਾਇਆ ਉੱਥੋਂ ਹਨਾ, ਛਤਰੀ ਛੁਤਰੀ ਡੈਕ ਡੁੱਕ ਲੱਗਾ ਹੋਇਆ।
ਹਾਂ, ਕੋਈ ਵੀ ਕਮੀ ਨਹੀਂ ਗੀ।
ਨਹੀਂ ਠੀਕ ਹੈ ਜੀ। ਅੱਛਾ, ਇਹ ਕਿੰਨੇ ਦਾ ਦੇ ਦਿਆਂਗੇ ਬਾਈ?
ਤੇ ਆਪਾਂ 3.5 ਲੱਖ ਦਾ ਦੇ ਦਿਆਂਗੇ।
3.5 ਲੱਖ ਦਾ ਦੇ ਦਈਏ।
ਹਾਂਜੀ।
ਮਾਡਲ ਕਿਹੜਾ ਦੱਸੇ? ਦੋ?
ਦੋ ਜੀ।
ਠੀਕ ਹੈ, ਨੰਬਰ ਪੰਜਾਬ ਦਾ ਹੈ।
ਨੰਬਰ ਪੰਜਾਬ।
ਕਾਪੀ ਚਿੱਪ ਵਾਲੀ ਆ?
ਨਹੀਂ, ਕਾਪੀ ਦੂਜੀ ਹੈ ਜੀ।
ਦੂਜੀ ਕਾਪੀ ਕਾਗਜ਼ ਵਾਲੀ, ਠੀਕ ਹੈ ਜੀ।
ਹਾਂਜੀ।
ਲੈ ਮਿੱਤਰੋ, ਕਾਗਜ਼ ਵਾਲੀ ਕਾਪੀ ਆ ਇਹਦੀ, ਚਿੱਪ ਵਾਲੀ ਨਹੀਂ। ਬਾਕੀ ਟਰੈਕਟਰ ਓਕੇ ਆ ਜਮਾਂ, ਤੁਸੀਂ ਦੇਖ ਸਕਦੇ ਆ ਮਿੱਤਰੋ। ਉੱਪਰਲਾ ਸਿਸਟਮ ਬਹੁਤ ਘੈਂਟ ਲੱਗਿਆ ਹੋਇਆ। ਇਹ ਜਦੋਂ ਲੈ ਕੇ ਗਏ, ਲਾ ਕੇ ਸਿੱਧੂ ਮੂਸੇ ਵਾਲੇ ਦੇ ਗਾਣੇ ਛੱਡ ਕੇ ਪਿੰਡ ਨੂੰ ਕਹਿਣਾ ਹੈ।
NRF ਦੇ ਟਾਇਰ, NRF ਦੇ ਟਾਇਰ ਹੈ ਇਹ।
MRF ਦੇ, ਠੀਕ ਹੈ ਜੀ, MRF ਦੇ ਟਾਇਰ ਆ ਚਾਰੇ ਮਿੱਤਰੋ ਨਵੇਂ ਜਮਾਂ। ਅੱਛਾ ਬਾਈ, ਨੰਬਰ ਕਿੰਨਾ ਕਰੇ ਬਾਈ ਆਪਣਾ?
ਮੇਰਾ 98782 52757।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
98782 52757।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਉਹਨਾਂ ਨਾਲ ਗੱਲਬਾਤ ਮਿੱਤਰੋ, ਪਿੰਡ ਧੂੜਕੋਟ ਤੇ ਜ਼ਿਲ੍ਹਾ ਫਰੀਦਕੋਟ।